ਜਦੋਂ ਇਹਨਾਂ ਨੂੰ ਪਤਾ ਲੱਗਦਾ ਵੀ ਆਪਾਂ ਕੋਈ ਬਿਲਡਿੰਗ ਪਾਉਣੀ ਹੈ, ਭਰਤ ਪਾਉਣਾ, ਖੁਸ਼ ਹੋ ਕੇ ਭੱਜ ਕੇ ਮੂਹਰੇ ਆ ਕੇ ਖੜਦੇ ਨੇ ਵੀ ਬਾਈ। ਤੇ ਹੁਣ ਸੁਪਨਿਆਂ ਦੇ ਘਰ ਦਾ ਇੱਕ ਸੁਪਨਿਆਂ ਦਾ ਹਸਪੀਟਲ ਬਣਾਉਣ ਜਾ ਰਹੇ ਹਾਂ। ਬਹੁਤ ਧੰਨਵਾਦ ਹੋਊਗਾ ਜੇ ਤੁਸੀਂ ਟਿੱਪਰ ਦੋ ਚਾਰ ਭੇਜ ਕੇ ਸਾਡੇ ਨਾਲ ਇੱਕ ਵਾਰੀ ਇਹ ਕੰਮ ਖਿੱਚ ਦਈਏ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅਸੀਂ ਖੜੇ ਹਾਂ ਜੀ ਇੱਥੇ ਖੇਤ ਦੇ ਵਿੱਚ, ਮਿੱਟੀ ਭਰਤ ਪਾਉਣ ਵਾਸਤੇ ਸ਼ੁਰੂ ਕਰ ਰਹੇ ਹਾਂ ਜੀ ਅੱਜ ਸੇਵਾ। ਦਵਿੰਦਰ ਵੀਰ ਹੁਣੀ ਪਹਿਲਾਂ ਵੀ ਦੋ ਵਾਰ ਭਰਤ ਪਾਇਆ, ਦੋਨੇ ਵਾਰ ਦਵਿੰਦਰ ਵੀਰ ਹੁਣਾਂ ਨੇ ਆਪਣੀਆਂ ਪੋਪਲੈਨ ਮਸ਼ੀਨਾਂ ਵੀ ਤੇ ਟਿੱਪਰ ਵੀ ਨਾਲ ਲਾ ਕੇ ਭਰਤ ਪਵਾਇਆ। ਉਦੋਂ ਸੁਪਨਿਆਂ ਦੇ ਘਰ ਦੀ ਜਿਹੜੀ ਸੁਪਨਿਆਂ ਵਰਗੀ ਬਿਲਡਿੰਗ ਬਣੀ ਜਾ ਰਹੀ ਆ, ਉਹਦੇ ਵਿੱਚ ਸਾਰਾ ਭਰਤ ਦਵਿੰਦਰ ਵੀਰੇ ਹੁਣਾਂ ਵੱਲੋਂ ਪਾਇਆ ਗਿਆ, ਕੋਈ ਵੀ ਬਿਨਾਂ ਖਰਚਾ ਲਏ ਤੋਂ ਸੇਵਾ ਦੇ ਵਿੱਚ। ਤੇ ਹੁਣ ਸੁਪਨਿਆਂ ਦੇ ਘਰ ਦਾ ਇੱਕ ਸੁਪਨਿਆਂ ਦਾ ਹਸਪੀਟਲ ਬਣਾਉਣ ਜਾ ਰਹੇ ਆ ਤੇ ਉਹਦੀ ਬਿਲਡਿੰਗ ਬਣਨੀ ਹੈ, ਉਹਦੇ ਵਾਸਤੇ ਭਰਤ ਪਾਉਣਾ ਸੀਗਾ। ਤੇ ਹੁਣ ਕਿਸਾਨ ਵੀਰਾਂ ਦੀਆਂ ਜਿਹੜੀਆਂ ਕਣਕਾਂ ਵੱਢੀਆਂ ਗਈਆਂ ਸੀ ਤੇ ਮਿੱਟੀ ਅਸੀਂ ਇੱਥੋਂ ਮੁੱਲ ਖਰੀਦੀ ਆ, ਤੇ ਉਹਦੇ ਵਿੱਚੋਂ ਅੱਜ ਹੁਣ ਭਰਤ ਚੱਕਣ ਲੱਗੇ ਆ ਅਸੀਂ ਮਿੱਟੀ ਪਾਉਣ ਲਈ। 2.5 ਕਿੱਲੇ ਜ਼ਮੀਨ ਆ ਜੀ, 2-2 ਫੁੱਟ ਮਿੱਟੀ ਇਹਦੇ ਚੋਂ ਚੱਕੀ ਜਾਣੀ ਆ ਤੇ ਟਿੱਪਰ ਭਰ ਕੇ ਉੱਥੇ ਭਰਤ ਵਾਲੀ ਥਾਂ ਤੇ ਸੁਪਨਿਆਂ ਦੇ ਹਸਪਤਾਲ 'ਚ ਲੈ ਕੇ ਜਾ ਰਹੇ ਆ। Waheguru ਅੱਗੇ ਅਰਦਾਸ ਕਰਿਓ, ਸੱਚੇ ਪਾਤਸ਼ਾਹ ਕਿਰਪਾ ਕਰਨ। ਅੱਜ ਇਹ ਪਹਿਲਾ ਕਦਮ ਆ ਸਾਡਾ ਜਿਹੜਾ ਸੁਪਨਿਆਂ ਦੇ ਹਸਪਤਾਲ ਲਈ ਪੁੱਟਿਆ ਜਾ ਰਿਹਾ, ਕਿਉਂਕਿ ਭਰਤ ਪੈਣ ਤੋਂ ਬਾਅਦ ਫੇਰ ਉਹਦੀ ਜਿਹੜੀ ਨੀਂਹ ਪੱਥਰ ਵਗੈਰਾ ਰੱਖਿਆ ਜਾਣਾ ਸੁਪਨਿਆਂ ਦੇ ਹਸਪਤਾਲ ਦੀ ਬਿਲਡਿੰਗ ਦਾ। ਤੇ ਧੰਨਵਾਦ ਆ ਦਵਿੰਦਰ ਵੀਰੇ ਹੁਣਾਂ ਦਾ, ਜਿਹੜਾ ਇਹਨਾਂ ਦੀ ਪੂਰੀ ਟੀਮ ਦਾ ਸਾਡਾ ਸਾਥ ਦਿੰਦੇ ਨੇ ਹਮੇਸ਼ਾ ਮੂਹਰੇ ਹੋ ਕੇ। ਜਦੋਂ ਇਹਨਾਂ ਨੂੰ ਪਤਾ ਲੱਗਦਾ ਵੀ ਆਪਾਂ ਕੋਈ ਬਿਲਡਿੰਗ ਪਾਉਣੀ ਹੈ, ਭਰਤ ਪਾਉਣਾ, ਖੁਸ਼ ਹੋ ਕੇ ਭੱਜ ਕੇ ਮੂਹਰੇ ਆ ਕੇ ਖੜਦੇ ਨੇ ਵੀ ਬਾਈ ਦੱਸੋ ਕਦੋਂ ਸ਼ੁਰੂ ਕਰੀਏ। ਜੇ ਅਸੀਂ ਕਹਿੰਦੇ ਆ ਵੀ 4 ਦਿਨ ਰੁਕ ਕੇ ਕਰਾਂਗੇ, ਨਹੀਂ, ਆਪਾਂ ਅੱਜ ਹੀ ਆ ਜਾਂਦੇ ਹਾਂ ਅਸੀਂ। ਤੇ ਇਸ ਤਰ੍ਹਾਂ ਦੇ ਭਰਾ ਅੱਗੇ ਵੀ ਪਿਛਲੀ ਵਾਰੀ ਵੀ ਜਿਵੇਂ ਸਰਬਜੀਤ ਵੀਰੇ ਉਹਨਾਂ ਨੇ ਵੀ ਮੋਹਾਲੀ ਤੋਂ ਉਹਨਾਂ ਨੇ ਵੀ ਜੇਸੀਬੀ ਭੇਜੀ ਸੀ, ਅੱਗੇ ਦਵਿੰਦਰ ਵੀਰੇ ਉਹਨਾਂ ਨੇ ਵੀ ਆਪਣੀਆਂ ਮਸ਼ੀਨਾਂ ਲਾ ਕੇ ਟਿੱਪਰ ਲਾ ਕੇ ਭਰਤ ਪਾਇਆ ਸੀ। ਤੇ ਇਸ ਵਾਰ ਵੀ ਅਸੀਂ ਲੱਗੇ ਆ, ਗੁਰੂ ਮਹਾਰਾਜ ਕਿਰਪਾ ਕਰਨ, ਸਫਲ ਹੋਵੇ ਕਾਰਜ ਸਾਡਾ। ਤੇ ਹੋਰ ਵੀ ਦਵਿੰਦਰ ਵੀਰੇ ਟਿੱਪਰ ਆਪਾਂ ਕਹਿ ਦਈਏ ਇੱਕ ਦੋ ਜਣੇ, ਤੇ ਇੱਕ ਜੇ ਕੋਈ ਵੀਰ ਭਰਾ ਸਾਡੇ ਟਿੱਪਰ ਵਾਲੇ ਹੈਗੇ ਨੇ ਜਿਹੜੇ, ਅਸੀਂ ਜਿਹੜਾ ਤੇਲ ਖਰਚਾ ਹੋਊਗਾ ਉਹ ਪਾਵਾਂਗੇ ਤੇਲ ਵਗੈਰਾ, ਤੇ ਵੀਰ ਬਣ ਕੇ ਜੇ 2-4 ਦਿਨ ਲਵਾ ਦੇਵੋ ਸਾਡੇ ਨਾਲ, ਟਿੱਪਰ ਭੇਜ ਦੇਵੋ, ਤਾਂ ਆਪਣਾ ਭਰਤ ਦਾ ਕੰਮ ਛੇਤੀ ਹੋ ਜਾਊਗਾ।
ਬਹੁਤ ਧੰਨਵਾਦ ਹੋਊਗਾ ਜੇ ਤੁਸੀਂ ਟਿੱਪਰ ਦੋ ਚਾਰ ਭੇਜ ਕੇ ਸਾਡੇ ਨਾਲ ਇੱਕ ਵਾਰੀ ਇਹ ਕੰਮ ਖਿੱਚ ਦਈਏ, ਕਿਉਂਕਿ 2.5 ਕਿੱਲਿਆਂ ਦੀ ਮਿੱਟੀ ਚੱਕਣੀ ਆ 2-2 ਫੁੱਟ। ਅੱਗੇ ਆਪਾਂ 1 ਕਿੱਲੇ ਦੀ ਉਹ ਚੱਕੀ ਸੀ, ਐਤਕੀਂ ਥੋੜੀ ਜ਼ਿਆਦਾ ਮਿੱਟੀ ਦੀ ਲੋੜ ਆ। ਜ਼ਰੂਰ ਸਾਡੀ ਬੇਨਤੀ ਨੂੰ ਕਬੂਲ ਕਰਿਓ ਤੇ ਮਹਾਰਾਜ ਕਿਰਪਾ ਕਰਨ ਦਵਿੰਦਰ ਵੀਰੇ ਉਹਨਾਂ ਨੂੰ, ਉਹਨਾਂ ਵੀਰਿਆਂ ਨੂੰ, ਸਾਰਿਆਂ ਨੂੰ ਜਿਹੜੇ ਸਾਡੇ ਨਾਲ ਸਾਥ ਦਿੰਦੇ ਰਹੇ, ਅੱਗੋਂ ਵੀ ਦੇਣ। ਮਹਾਰਾਜ ਚੜ੍ਹਦੀਆਂ ਕਲਾਂ ਤੰਦਰੁਸਤੀਆਂ ਬਖਸ਼ਣ। ਬਹੁਤ ਧੰਨਵਾਦ ਦਵਿੰਦਰ ਵੀਰੇ। ਦੋ ਟਿੱਪਰ ਵੀਰੇ ਉਹਨਾਂ ਦੇ ਲੱਗਿਆ ਹੋਇਆ, ਟਿੱਪਰਾਂ ਦੀ ਲੋੜ ਆ ਕਿਉਂਕਿ ਮਸ਼ੀਨ ਵੱਡੀ ਆ, ਪੋਪਲੇਨ ਖੜੀ ਰਹਿੰਦੀ ਆ, ਇੱਕ ਗੇੜਾ ਲਾ ਕੇ ਆਉਂਦੇ ਆ, ਫਿਰ ਦੂਜੇ ਨੂੰ ਓਨਾ ਟਾਈਮ ਵੇਟ ਕਰਨਾ ਪੈਂਦਾ। ਟਿੱਪਰ ਜ਼ਰੂਰ ਮੇਰੇ ਵੀਰ ਬਣ ਕੇ ਬੇਨਤੀ ਹੈ, ਜੇ ਕੋਈ ਭਰਾ ਸਾਡੇ ਸੁਣਦੇ, ਟਿੱਪਰਾਂ ਦੀ ਸੇਵਾ ਕਰਾਓ। Waheguru ਜੀ ਕਾ ਖਾਲਸਾ।